ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤ ਨੂੰ ਅਫਸਰਾਂ ਦੀ ਨਿਗਰਾਨੀ ਦੇ ਵਿੱਚ ਗਿਰਾ ਦਿੱਤਾ ਗਿਆ। ਦਰਅਸਲ ਦਰਬਾਰ ਸਾਹਿਬ ਦੇ ਨਾਲ ਬਣੇ 6 ਮੰਜ਼ਿਲਾ ਹੋਟਲ ਤੇ ਨਗਰ ਨਿਗਮ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਬੀਤੇ ਕੱਲ ਮੁੱਖ ਮੰਤਰੀ ਪੰਜਾਬ ਤੇ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆਏ ਤੇ ਇਸੇ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਬਿਲਡਿੰਗ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ। ਸ਼੍ਰੋਮਣੀ ਕਮੇਟੀ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਕਿਹਾ ਗਿਆ ਸੀ ਕਿ ਪਿਛਲੇ ਇੱਕ ਮਹੀਨੇ ਤੋਂ ਨਗਰ ਨਿਗਮ ਨੂੰ ਸ਼ਿਕਾਇਤ ਕੀਤੀ ਹੈ, ਪਰ ਬਿਲਡਿੰਗ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਹੈ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਮਾਨ ਦੇ ਵੱਲੋਂ ਤੁਰੰਤ ਆਦੇਸ਼ ਦਿੱਤੇ ਗਏ ਤੇ ਹੁਣ ਬਿਲਡਿੰਗ ਨੂੰ ਢਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਏਟੀਪੀ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ 1-2 ਮਹੀਨਿਆਂ ਤੋਂ ਸ਼ਿਕਾਇਤਾਂ ਆ ਰਹੀਆਂ ਸਨ, ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਬਿਲਡਿੰਗ ਦੇ ਮਾਲਕ ਨੂੰ ਪਹਿਲਾਂ ਵੀ ਬਿਲਡਿੰਗ ਬਣਾਉਣ ਤੋਂ ਰੋਕਿਆ ਗਿਆ ਸੀ, ਪਰ ਅੰਦਰ ਖਾਤੇ ਬਿਲਡਿੰਗ ਤਿਆਰ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੋਟਲ ਦੀ ਸਭ ਤੋਂ ਉੱਪਰਲੀ ਬਿਲਡਿੰਗ ਨੂੰ ਢਾਹ ਦਿੱਤਾ ਗਿਆ। ਸੁਰੱਖਿਆ ਦੇ ਕਾਰਨਾਂ ਕਰਕੇ ਇਹ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਕਿ ਸੀਐਮ ਮਾਨ ਦੇ ਆਦੇਸ਼ ਜਾਰੀ ਹੋਏ ਨੇ ਤੇ ਨਗਰ ਨਿਗਮ ਦੇ ਵੱਲੋਂ ਬਿਲਡਿੰਗ ਨੂੰ ਸਵੇਰ ਹੁੰਦਿਆਂ ਹੀ ਢਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇੱਕ ਮੰਜ਼ਲ ਜਿਹੜੀ ਹੈ ਇਸ ਬਿਲਡਿੰਗ ਦੀ ਉਹ ਢਾਈ ਜਾ ਰਹੀ ਹੈ। ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਦਰਅਸਲ ਨਾਜਾਇਜ਼ ਤੌਰ ਤੇ ਇਹ ਬਿਲਡਿੰਗ ਉਸਾਰੀ ਗਈ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਉਦੋਂ ਵੀ ਇੱਥੇ ਰੋਕਿਆ ਜਾਂਦਾ, ਪਰ ਅੰਦਰ ਖਾਤੇ ਬਿਲਡਿੰਗ ਤਿਆਰ ਕਰਵਾਈ ਗਈ ਤੇ ਹੁਣ ਜਦ ਇਤਰਾਜ਼ ਸ਼੍ਰੋਮਣੀ ਕਮੇਟੀ ਨੇ ਜ਼ਾਹਰ ਕੀਤਾ ਤਾਂ ਸੀਐਮ ਮਾਨ ਦੇ ਆਦੇਸ਼ਾਂ ਤੋਂ ਬਾਅਦ ਬਿਲਡਿੰਗ ਦੀ ਉੱਪਰਲੀ ਇੱਕ ਜਿਹੜੀ ਮੰਜ਼ਲ ਆ ਉਸ ਨੂੰ ਢਾਹ ਦਿੱਤਾ ਜਾ ਰਿਹਾ ਹੈ।
ਇੱਥੇ ਪਹੁੰਚੇ ਮੌਕੇ ਤੇ, ਉਹਦੇ ਦੱਸ ਦਿਓ।
ਸਰ ਤੋਂ ਭਾਈ ਡਿਟੇਲ ਦੱਸੋ, ਕੀ ਹੋਇਆ ਤੁਹਾਡੇ ਨਾਲ? ਧੱਕਾ ਹੋਇਆ, ਕੀ ਹੋਇਆ, ਦੱਸੋ ਤਾਂ ਸਹੀ।
ਹੋਇਆ ਕੀ ਇੱਥੇ? ਤੁਸੀਂ ਪਹੁੰਚੇ ਇੱਥੇ, ਕੀ ਹੈ? ਦੱਸੋ, ਤੁਸੀਂ ਇੱਥੇ ਪਹੁੰਚੇ ਜੇ।
ਭਾਜੀ ਆਪਾਂ ਨਾ ਆਪਣੀ ਲਿਮਿਟੇਸ਼ਨ ਚ ਰਹੀਏ, ਆਪਣਾ ਤੁਹਾਡਾ ਰਿਕਾਰਡਿੰਗ
ਪਰ ਤੁਸੀਂ ਇੱਥੇ ਪਹੁੰਚੇ ਜੇ, ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਪਏ, ਕੀ ਗੱਲ ਹੋਈ ਹੈ ਦੱਸ ਤੇ ਦਿਓ।
ਮੈਂ ਉਹਨਾਂ ਦਾ ਭਰਾ ਹੈਗਾ ਭਾਜੀ, ਹੋਰ ਦੱਸੋ।
ਕਿੰਨਾ ਦਾ?
ਅਧਿਕਾਰੀਆਂ ਦਾ ਜੀ। ਹਾਂਜੀ।
ਤੇ ਜਿਹੜੀ ਕਾਰਵਾਈ ਹੋ ਰਹੀ ਹੈ, ਸਹੀ ਕਰ ਰਹੇ ਆ, ਗਲਤ ਕਰ ਰਹੇ ਨੇ?
ਹਾਂਜੀ,
ਜਿਹੜੀ ਕਾਰਵਾਈ ਹੋ ਰਹੀ ਸਹੀ ਕਰ ਰਹੇ?
ਬਿਲਡਿੰਗ ਬਣ ਰਹੀ ਸੀ ਜੀ, ਪੁਰਾਣੀ ਬਿਲਡਿੰਗ ਦੇ ਉੱਪਰ ਰੈਨੋਵੇਸ਼ਨ ਚੱਲ ਰਹੀ ਸੀ।
ਹਾਂਜੀ।
ਤੇ ਉੱਪਰੋਂ ਇਹਦਾ ਵਿਊ ਦਰਬਾਰ ਸਾਹਿਬ ਦਾ ਬਣਦਾ ਸੀ ਤੇ ਉੱਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਿਟੀ ਦਾ ਨਹੀਂ, ਇਸ ਕਰਕੇ ਅਸੀਂ ਉੱਪਰਲੀ ਮੰਜ਼ਿਲ ਜਿਹੜੀ ਆ ਉਹ ਡੈਮੋਲੀਸ਼ਨ ਕਰ
ਤਾਂ ਸਰ, ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ?
ਇਹ ਹੈਗਾ 5-6 ਮੰਜ਼ਿਲਾ, 6 ਮੰਜ਼ਿਲਾ ਹੈਗਾ।
ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਸੀ?
ਇਹ ਮਹੀਨੇ 2 ਮਹੀਨੇ ਤੋਂ ਸ਼ਿਕਾਇਤ ਆ ਰਹੀ।
ਤੇ ਸਰ, ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ? ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਜੀਪੀਸੀ ਵੱਲੋਂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਦਿਖਾਈ ਦੇ ਰਿਹਾ ਜੀ।
ਤੋਂ ਪਹਿਲੇ ਬੰਦ ਕੰਮ ਬੰਦ ਕਰਵਾਇਆ ਹੋਇਆ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਉਹਨਾਂ ਦਾ।
ਹਾਂਜੀ।
ਕੰਮ ਬੰਦ ਹੀ ਸੀਗਾ।
ਸਰ, ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ, ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ।
ਨਹੀਂ, ਕੰਮ ਬੰਦ ਕਰਵਾਇਆ ਹੋਇਆ ਸੀ, ਥੋੜ੍ਹਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ ਵਾਰੀ ਇੱਕੋ ਥਾਂ ਤੇ ਨਹੀਂ ਆਇਆ ਜਾਂਦਾ। ਬਾਕੀ ਇੱਥੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਡੈਮੋਲੀਸ਼ਨ ਕਰ ਰਹੇ।
ਤਾਂ ਸਰ, ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ?
ਆ ਨਹੀਂ, ਦੇ ਰਹੇ, ਲਿਖ ਕੇ ਦੇ ਰਹੇ।
ਅੱਛਾ ਜੀ, ਤੇ ਬਿਲਡਿੰਗ ਕਿੰਨਾ ਦੀ ਜੀ ਇਹ?
ਬਿਲਡਿੰਗ ਮੈਨੂੰ ਨਹੀਂ ਪਤਾ।
ਤਾਂ ਕੋਈ ਇੱਥੇ ਪਹੁੰਚਿਆ ਸਵੇਰ ਦਾ ਕੋਈ, ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ, ਕੋਈ ਪਹੁੰਚਿਆ ਹੁਣ ਤੱਕ ਹੋਟਲ ਦਾ ਮਾਲਕ ਤੁਹਾਡੇ ਕੋਲ?
ਹਾਂ, ਆਏ ਆ, ਕੋਈ ਕੰਸਰਨਡ ਬੰਦੇ ਆਏ ਹੋਏ ਆ।
ਅੱਛਾ ਜੀ, ਤੇ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਤੁਹਾਡੇ ਨਾਲ ਕੀ ਗੱਲਬਾਤ ਹੋਈ?
ਕੁਝ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ, ਬਸ ਬੈਠੇ, ਉਹ ਵੀ ਬੈਠੇ ਸੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਸਾਹਿਬ ਦੀ ਲੋਕੇਸ਼ਨ ਦਿਖਾਈ,
ਹਾਂ, ਚਲਦੀ ਰਹਿੰਦੀ ਹੈ ਜੀ ਕਾਰਵਾਈ, ਕਾਰਵਾਈ ਚਲਦੀ ਰਹਿੰਦੀ ਹੈ ਜੀ। ਉਹ ਜਿੱਦਾਂ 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 ਕੋਈ ਆਉਂਦਾ, ਉੱਦਾਂ ਦਾ ਕਾਰਵਾਈ।
ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ, ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ।
ਨਹੀਂ, ਉਹਦੇ ਪਿੱਛੇ ਕਈ ਕਾਰਨ ਹੈਗੇ ਜੀ, ਸਾਡੇ ਕੋਲ ਸਟਾਫ ਦੀ ਵੀ ਕਮੀ।
ਭਾਈ, ਉਹਦੇ ਨਾਲ ਵੀ ਇੱਕ building
Thank you ਜੀ।
ਸਰ, ਉਹਦੇ ਨਾਲ ਇੱਕ ਹੋਰ
Thank you
ਤਿਆਰ ਵਾ,
ਬਿਲਡਿੰਗ
ਜੀ, thank you.
ਉਹਦੇ ਤੇ ਕਾਰਵਾਈ ਕਿਉਂ ਨਹੀਂ ਕੀਤੀ
ਤਿਆਰ ਹੋ ਰਹੀ ਹੈ ਜੀ, ਉਹਨੂੰ ਵੀ ਢਾਇਆ ਜਾਏਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਹਾਂ ਜੀ, ਉਹਦੇ ਤੇ ਵੀ ਕਰਾਂਗੇ ਜੀ ਕਾਰਵਾਈ।
ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ?
ਨਹੀਂ, ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ, ਕੰਟੀਨਿਊ ਚੱਲਦੀ ਰਹਿੰਦੀ ਹੈ।
ਪਰ ਹੁਣ ਤੇ ਆਇਓ ਨਾਲ ਲੱਗਦੇ ਹੱਥ ਉੱਤੇ ਵੀ ਕਰ ਦਿਓ ਜੀ।
ਹਾਂ, ਉਹ ਵੀ ਕਰਕੇ ਜਾਵਾਂਗੇ, ਕਰਕੇ ਜਾਵਾਂਗੇ।
ਹੋਰ ਤੇ ਟੀਮ ਆਈ।
ਠੀਕ, thank you.